ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਇੱਕ ਤੋਕੜ ਗੱਭਣ ਝੋਟੀ ਤੇ ਇੱਕ ਥੋੜੇ ਉੱਚੇ ਬੱਚੇ ਵਾਲੀ ਤੇ ਇੱਕ ਸੱਜਰ ਸੂਈ ਆ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਵੀਰ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981445 ਤੇ 618।
ਠੀਕ ਆ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਬਾਈ?
ਹਾਂਜੀ, ਕਰੀਏ ਕਰੀਏ ਵੀਰ ਜੀ ਸ਼ੁਰੂਆਤ।
ਆ ਸੱਜਰ ਤੋਂ ਕਰ ਲਈਏ।
ਤੇ ਇਧਰੋਂ ਆ ਜਾਓ ਭਾਵੇਂ ਇਧਰੋਂ ਆ ਜਾਓ, ਇੱਕੋ ਗੱਲ ਵੀਰ ਜੀ।
ਚਲੋ ਕੋਈ ਨਹੀਂ, ਦਿਖਾਉਣੇ ਆ ਸਾਰੇ ਆਪਾਂ।
ਹਾਂਜੀ।
ਲਓ ਬਾਈ ਜੀ, ਪਹਿਲੇ ਨੰਬਰ ਤੇ ਆ ਗਈ ਇਹ ਤੋਕੜ ਗੱਭਣ।
ਪਹਿਲੇ ਨੰਬਰ ਦੇ ਵੀਰ ਜੀ ਵੈੜ ਮਰਵਾ ਦੋ ਝਾਤੀ ਆਪਾਂ ਪਾਈ ਸੀ ਉਦੋਂ 1.5 ਮਹੀਨੇ ਦੀ ਕੱਚੀ, ਹੁਣ ਰਹਿ ਗਿਆ ਇਹਦਾ ਮਹੀਨੇ ਤੋਂ ਵੀ ਅੰਦਰ ਦਿਨ ਰਹਿ ਗਏ ਜੇ।
ਬੈੜ। ਅੱਛਾ ਜੀ।
9ਵੇਂ ਮਹੀਨੇ ਤੋਂ ਗਾਂਹ ਟਾਈਮ ਟੱਪਦਾ ਜਾਂਦਾ ਹੈ।
ਠੀਕ ਹੈ, ਠੀਕ ਹੈ ਜੀ।
ਤੇ ਮੰਨ ਲਓ ਵੀ 9ਵੇਂ ਮਹੀਨੇ ਤੁਹਾਨੂੰ ਪਤਾ ਗਾਂ ਸੂਈ ਪੈਂਦੀ, 5-4 ਦਿਨ ਉੱਤੇ ਖੜੂਗੀ।
ਹਾਂਜੀ।
ਇਹਦਾ ਲਾਸਟ ਮਹੀਨਾ ਇਹੋ ਹੀ, ਬਸ ਲਾਸਟ ਮਹੀਨੇ ਦੇ 3-4 ਦਿਨ ਉੱਤੇ ਚੱਲ ਗਏ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਲਾਏ ਪਏ ਸੀ ਹੁਣ ਤੇ।
ਲਓ ਵੀ ਗਿਣਤੀ ਦੇ ਦਿਨ ਰਹਿ ਗਏ ਜੇ 20-25 ਹੋਰ।
ਹੁਣ ਤੇ ਗਿਣਤੀ ਦੇ ਰਹਿ ਗਏ ਆ ਵੇਖੋ, ਲਾਏ ਪਏ ਸੀ ਹੁਣ ਤੇ ਵੈੜ।
ਤੇ ਕੱਦ ਕਾਠ ਬਹੁਤ ਹੀ ਤਗੜਾ ਬੈਠਦਾ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦਿਨਾਂ ਜੀ ਇਹਨੇ ਵੀਰ ਜੀ ਪਹਿਲਣ ਨੇ 25-26 ਲੀਟਰ ਦੁੱਧ ਭਰਿਆ ਹੈ, ਐਤਕੀ ਮੰਨ ਲਓ 28-29 ਦੀ ਇਹਦੀ ਉਮੀਦ ਹੈ ਵੈੜ ਦੀ।
ਅੱਛਾ ਜੀ।
ਤੇ ਇਹਦਾ ਆਪਾਂ ਫੋਨ ਤੇ ਕਰ ਲਾਂਗੇ ਹੁਣ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਲਓ ਬਾਈ, ਆ ਜਾਓ ਦੂਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਕੋਈ ਸੂਆ ਦੂਜਾ ਲਾ ਲੇ, ਤੀਜਾ ਲਾ ਲੇ, ਤੇ ਮੈਂ ਹੀ 8 ਮਹੀਨਿਆਂ ਦੀ ਗੱਭਣ ਆ, ਦੁੱਧੋਂ ਛੱਡਤੀ ਆ।
ਅੱਛਾ ਜੀ। ਅੱਛਾ ਜੀ।
ਤੇ ਇਹਦੇ ਲਾਸਟ ਮੰਨ ਲਓ ਵੀ 2 ਮਹੀਨੇ ਰਹਿ ਗਏ, 2 ਤੋਂ ਵੀ ਹੋ ਸਕਦਾ ਅੰਦਰ ਰਹਿ ਗਏ ਹੋਣਾ ਹੋਣਾ। ਤੇ ਇਹਨੂੰ ਮੰਨ ਲਓ ਵੀ 20 ਤਰੀਕ ਦਾ 8ਵਾਂ ਮਹੀਨਾ ਮੰਨ ਲਓ ਵੀ ਗਾਂਹ 9ਵਾਂ ਲੱਗ ਗਿਆ ਹੋਣਾ।
ਠੀਕ ਹੈ, ਠੀਕ ਹੈ। ਅੱਛਾ ਅੱਛਾ।
ਹਾਂਜੀ, 8 ਕੰਪਲੀਟ ਹੋ ਗਿਆ, ਬਾਕੀ ਆਪਾਂ ਖੋਲ ਕੇ ਵਿਖਾ ਦਈਏ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਤੇ ਜੈਡ ਬਲੈਕ ਆ ਗਈ ਆ। ਤੇ ਬਾਈ ਇਹਨੇ ਪਿਛਲੇ ਸੂਏ ਕਿੰਨਾ ਦੁੱਧ ਭਰਿਆ ਯਾਰ?
ਇਹਨੇ ਵੀਰ ਜੀ 13-14 ਕਿਲੋ ਭਰਿਆ ਜੇ, ਬਾਕੀ ਥਣ ਭਾਂਡਾ ਵੇਖ ਕੇ ਪਤਾ ਲੱਗਦਾ ਹੀ ਹੈ ਵੀ ਦੁੱਧ ਭਰਿਆ ਹੋਊਗਾ।
ਠੀਕ ਹੈ, ਠੀਕ ਹੈ। ਲਓ ਬਾਈ, 13-14 ਲੀਟਰ ਜਿਹੜਾ ਦੁੱਧ ਭਰਿਆ ਇਹਨੇ ਪਿਛਲੇ ਸੂਏ, ਤੇ ਇਸ ਟਾਈਮ ਜਿਹੜੀ 8 ਤੋਂ ਪਲੱਸ ਹੋ ਗਈ ਆ ਤੇ ਨੌਵਾਂ ਮਹੀਨਾ ਇਹਨੂੰ ਲੱਗ ਗਿਆ। ਤੇ ਕਰੋ ਥਣ ਭਾਂਡਾ ਤੁਸੀਂ ਇਹਦਾ ਵੀ ਚੈੱਕ।
ਥਣ ਭਾਂਡੇ ਦੀ ਵੀਰ ਜੀ ਬੜੀ ਖੁੱਲੀ ਡੁੱਲੀ ਆ ਮੈਂ, ਤੇ ਦੁੱਧ ਤਾਂ ਤੁਹਾਨੂੰ ਪਤਾ ਭਰਿਆ ਹੀ ਹੋਣਾ।
ਹਾਂਜੀ ਹਾਂਜੀ।
ਥਣ ਭਾਂਡਾ ਬਹੁਤ ਖੁੱਲਾ।
ਠੀਕ ਹੈ, ਠੀਕ ਹੈ। ਲਓ ਬਈ, ਸੂਆ ਸੂਗੀ ਤੀਜਾ ਤੇ ਕਰੋ ਚੈੱਕ, ਢਿੱਲਾਂ ਢੋਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹਦੇ ਵੀਰ ਜੀ ਮੁੱਲ ਅੱਜ ਆਲੂਆਂ ਦੇ ਭਾਅ ਕਰ ਦੇਣੇ।
ਅੱਛਾ ਜੀ, ਮੁਫਤ ਵਾਲੀ।
ਹਾਂਜੀ, ਅੱਜ ਮੁੱਲ ਵਾਲੇ ਕੋਈ ਵੀਰ ਭਰਾ ਵੀ ਤੂੜੀ ਤੰਦ ਸਾਂਭ ਕੇ ਕੁਝ ਵਿਹਲੇ ਹੁੰਦਾ ਹੈ, ਕੁਝ ਹੋ ਗਏ ਆ।
ਹਾਂਜੀ।
ਤੇ ਆਪਾਂ ਵੀ ਅੱਜ ਕਾਫੀ ਦਿਨਾਂ ਬਾਅਦ ਹੀ ਮੰਨ ਲਓ ਵੀਡੀਓ ਪਾਉਣ ਲੱਗੇ ਆ।
ਹਾਂਜੀ ਹਾਂਜੀ।
ਤੇ ਵੀਰ ਜੀ ਮੁੱਲ ਕਰਾਉਣ ਨੂੰ ਇਹਦਾ ਮੰਨ ਲਓ ਵੀ 75 ਵੀ ਕਹਿ ਦਈਏ ਮਿਲ ਜਾਣਾ ਵਾ।
ਅੱਛਾ ਜੀ।
ਮੁੱਲ ਕਰਾਉਣ ਨੂੰ 80 ਕਰਾ ਲਓ, 75 ਕਰਾ ਲਓ, ਇੱਕੋ ਹੀ ਗੱਲ।
ਹਾਂਜੀ।
62,000 ਤੋਂ 200 ਰੁਪਈਆ ਛੋੜ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 62,000 ਚੋਂ 200 ਰੁਪਿਆ ਛੋੜ ਤੇ ਪਿੱਠ ਪੁੜਾ ਬਹੁਤ ਹੀ ਚੌੜਾ ਵਾ, ਕਰੋ ਚੈੱਕ ਤੁਸੀਂ।
ਬਹੁਤ ਵੱਡੀ ਮੱਝ ਭਾਈ, ਇਹ 2 ਨੰਬਰ ਦੇ ਹਿਸਾਬ ਨਾਲ ਸੋਚੀਏ ਤਾਂ ਵੀ ਇੰਨੇ ਦੀ 60,000 ਦੀ ਤਾਂ ਉਦਾਂ ਹੀ ਆ ਮੈਂ ਜਿਸ ਹਿਸਾਬ ਨਾਲ ਜੰਮੀ ਪਲੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਪਾਤਾ ਸ਼ੇਰੇ ਵੀਰ ਨੇ।
ਹਾਂਜੀ,
ਤੇ ਆਜੋ ਹੁਣ ਦੂਜੇ ਨੰਬਰ ਤੇ।
ਇਹ ਵੀਰ ਜੀ ਉੱਧਰਲੀ ਹਰਿਆਣੇ ਦੀ ਝੋਟੀ ਆ, ਦੂਜਾ ਸੂਆ ਸੂਈ ਆ ਤੇ ਸੂਈ ਨੂੰ ਇਹਨੂੰ ਕੋਈ 1.5-2 ਮਹੀਨੇ ਹੋ ਗਏ ਆ ਤੇ ਪੂਰੀ ਤੇਜ਼ੀ ਜੇ ਇੱਦਾਂ ਦੀ ਝੋਟੀ ਸੂਈ ਤੇ ਤੁਹਾਨੂੰ ਪਤਾ 2-2.5 ਲੱਖ ਰੁਪਈਏ ਦੀ ਆ।
ਬਾਈ ਦੱਸਿਓ ਬਾਰੇ। ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ।
ਤੇ ਹੁਣ ਸਮੇਂ ਸਮੇਂ ਦੇ ਹਿਸਾਬ ਨਾਲ ਹਰ ਇੱਕ ਚੀਜ਼ ਚਲੋ ਚੱਲਦੀ ਰਹਿੰਦੀ ਆ।
ਠੀਕ ਹੈ, ਠੀਕ ਹੈ।
ਤੇ ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ 13 ਜੇ 12 ਜੇ ਦੁੱਧ ਲੀਟਰ ਵਾਲਾ ਮਿਣ ਕੇ ਦਵਾਂਗੇ।
ਅੱਛਾ ਜੀ।
ਕੋਈ ਘਰ ਆਵੇ ਵੀ ਕੋਈ ਵੀਰ ਭਰਾ ਚੋਣ ਸਾਡੇ, ਦੋਵੇਂ ਟਾਈਮ ਆਪਣੀ ਚੋ ਕੇ ਤਸੱਲੀ ਕਰਕੇ ਰੁਪਈਏ ਦੇਵੇ ਸਾਨੂੰ।
ਠੀਕ ਹੈ, ਠੀਕ ਹੈ। ਤੇ ਬਾਈ ਫਿਰ ਥੋੜਾ ਸੱਜਣ ਨੇ ਵੱਧ ਭਰਿਆ ਹੋਣਾ।
ਇਹਦੇ ਕੋਲ ਇਹਨੇ ਵੀਰ ਜੀ 17-18 ਕਿਲੋ ਦੁੱਧ ਦਿੱਤਾ ਸੱਜਰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਹੁਣ ਤੁਹਾਨੂੰ ਪਤਾ ਇੱਕ ਤੇ ਪੱਠੇ ਮੁੱਕ ਗਏ ਆ, ਇੱਕ ਤੇ ਪੱਠੇ ਉੱਕੇ ਮੁੱਕ ਗਏ, ਹੁਣ ਤੂੜੀ ਤੇ ਵਾਢੀ ਚੱਲਣ ਦਿਆ ਕੱਲਾ ਤੇ ਤੂੜੀ ਰਹਿ ਗਈ ਇਕੱਲੀ ਇੱਕ, ਨਾਲੇ ਸੂਈ ਨੂੰ ਵੀ ਚਲੋ ਟਾਈਮ ਹੋ ਗਿਆ 1.5-2 ਮਹੀਨੇ ਹੋ ਚੱਲੇ ਆ।
ਲਓ ਬਾਈ 17-18 ਲੀਟਰ ਜਿਹੜਾ ਦੁੱਧ ਭਰਿਆ ਇਹਨੇ। ਹਾਂਜੀ ਹਾਂਜੀ। ਤੂੜੀ ਰਹਿ ਗਿਆ ਹੁਣ, ਤੂੜੀ ਰਹਿ ਗਈ ਇਕੱਲੀ ਇਹਦੇ। ਹਾਂਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਕਰੋ ਚੈੱਕ, ਕੱਦ ਕਾਠ ਬਹੁਤ ਹੀ ਤਗੜਾ ਝੋਟੀ ਦਾ ਤੇ 16-17 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਹੈ ਵੀ ਜੈਡ ਬਲੈਕ ਵਿੱਚ ਆ ਗਈ ਆ। ਪੂਛ ਤੱਕ ਹੀ ਜਿਹੜੇ ਵਾਲ ਇਹਦੇ ਦਿਖਾਉਂਦੇ ਕਾਲੇ ਆ। ਇਹਦੇ ਪਿੱਛੇ ਬਾਈ ਜਵਾਕ?
ਇਹਦੇ ਮਗਰ ਵਾਲੀ ਵੀਰ ਜੀ ਫੀਮੇਲ ਕਾਫ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਫੀਮੇਲ ਕਾਫ ਆ ਤੇ ਪਲਿਆ ਪਲਾਇਆ ਉਹ ਵੀ ਮਿਲ ਜਾਣਾ ਤੁਹਾਨੂੰ।
ਝੋਟੀ ਬੜੀ ਵੱਡੀ ਵੀਰ ਜੀ, ਵੇਖੋ ਕੱਦ ਵਜਨ ਵੇਖੋ ਕਿੰਨਾ ਤਗੜਾ ਝੋਟੀ ਦਾ।
ਕਰੋ ਚੈੱਕ ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ। ਤੇ ਬਾਈ ਕਿੰਨੇ ਵਜੇ ਸਵੇਰੇ ਚੋਏ ਫਿਰ ਡੰਗਰ?
ਇਹ ਵੀਰ ਜੀ ਆਪਾਂ 6 ਤੋਂ 6 ਚੋ ਦਿੰਦੇ ਹਾਂ।
ਠੀਕ ਹੈ, ਠੀਕ ਹੈ। ਲਓ ਬਾਈ 6 ਵਜੇ ਸਵੇਰੇ ਚਵਾਈ ਜੇ ਤੇ ਇਸ ਟਾਈਮ ਜਿਹੜਾ 10 ਕੁ ਦਾ ਟਾਈਮ ਹੋ ਗਿਆ ਵਾ।
ਵੀਰ ਜੀ ਦੁੱਧ ਹੀ ਬੜਾ ਝੋਟੀਆਂ ਦੇ, ਦੁੱਧ ਇਹਦੇ ਕੋਲ ਵੀ ਹੋ ਸਕਦਾ 13 ਕਿਲੋ ਹੀ ਹੋਵੇ, ਪਰ ਆਪਾਂ 12 ਕਿਲੋ ਦੀ ਗਾਰੰਟੀ ਕਰਕੇ ਦਵਾਂਗੇ।
ਠੀਕ ਹੈ, ਠੀਕ ਹੈ ਜੀ। ਕਮਾਲਾ। ਠੀਕ ਹੈ, ਠੀਕ ਹੈ। ਲਓ ਬਾਈ ਸਿੰਗਲ ਹੱਡੀ ਤੇ ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਜਿਹੜਾ, ਕਰੋ ਚੈੱਕ ਥਣ ਭਾਂਡਾ ਤੇ ਫੇਸ ਫੂਸ ਪਿਓਰ ਮੋਹਰਾ ਨਸਲ ਦੀ ਆ ਗਈ ਆ।
ਹਾਂਜੀ, ਤੇ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਆ ਝੋਟੀ ਦੀ,
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਲਾਗੇ ਤੋਂ ਚੈੱਕ ਕਰਾਉਂਦੇ, ਬਹੁਤ ਹੀ ਚੰਗਾ ਲੱਗਾ ਵਾ। ਲਓ ਵੀ ਕਰੋ ਲਾਗੇ ਤੋਂ ਚੈੱਕ, ਇੱਧਰਲੀ ਸਾਈਡ ਤੋਂ ਦਿਖਾਇਓ ਜਰਾ, ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ। ਲਓ ਵੀਰ ਜੀ ਲਾਗੇ ਤੋਂ ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਵਾ।
ਚਵਾਈ ਚੋਈ ਦੀ ਬਹੁਤ ਸੋਹਣੀ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਮਿਲਕ ਵੈਨ ਜੀ ਬਹੁਤ ਚੰਗੀ ਲੱਗੀ। ਤੇ ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਮੁੱਲ ਵੀਰ ਜੀ ਝੋਟੀ ਜਾਂਦੀ ਮੈਨੂੰ 1.5 ਲੱਖ ਦੀ ਵੇਚ ਦੇ ਹਨਾ, ਜਿੱਡੀ ਮੰਨ ਲਓ ਵੀ ਖੂਬਸੂਰਤੀ ਹੈ ਝੋਟੀ ਹੈ, ਸੋਹਣੀ ਸੁਨੱਖੀ, ਕੱਦ ਵਜਨ ਦੀ ਬੜੀ ਵੱਡੀ ਹੈ।
ਹਾਂਜੀ ਹਾਂਜੀ ਹਾਂਜੀ।
ਇਹਦਾ ਵੀਰ ਜੀ ਮੰਗਣ ਨੂੰ ਭਾਵੇਂ ਇੱਕ 10 ਮੰਗ ਲਈਏ, ਜਿੰਨਾ ਮਰਜ਼ੀ ਮੰਗ ਲਈਏ, ਇੱਕੋ ਹੀ ਰੇਟ ਇਹਦਾ 85,000 ਦੀ ਦੇ ਦਈਏ।
ਅੱਛਾ ਜੀ।
ਹਾਂ ਨਾ, 85,000 ਦੀ 200 ਰੁਪਏ ਛੋਟ ਕਰ।
85 ਦੀ? ਠੀਕ ਹੈ, ਠੀਕ ਹੈ। ਲਓ ਭਾਜੀ 85,000 ਦੀ ਤੇ ਬਿਲਕੁਲ ਆਲੂਆਂ ਵਾਲੇ ਭਾਅ ਤੇ ਆ ਪੂਛ ਤੱਕ ਵਾਲ ਜਿਹੜੇ ਕਾਲੇ ਇਹਦੇ ਆ, ਚੈੱਕ ਕਰੋ।
ਆਲੂਆਂ ਵਾਲੇ ਭਾਅ ਭਾਜੀ ਮੈਂ ਤੁਹਾਨੂੰ ਦੱਸਿਆ ਵੀ ਅੱਜ ਆਲੂਆਂ ਵਾਲੇ ਭਾਅ ਕਰਨੇ ਵੀਰ ਜੀ। ਦੁੱਧ ਇਹ ਨਾ ਕਵੇ ਕੋਈ ਵੀਰ ਭਰਾ ਵੀ ਕਹਿਣ ਗੱਲਾਂ ਵਾਲਾ ਹੀ ਆ 13 ਕਿਲੋ, ਇਹ 12 ਕਿਲੋ ਮਿਣ ਕੇ ਠੰਡਾ ਕਰਕੇ ਦਵਾਂਗੇ ਬੱਚੇ ਦਾ ਕੱਢ ਕੇ।
ਹਾਂਜੀ। ਲਓ ਬਾਈ ਜੀ ਮਿੰਤੀ ਵਾਲਾ ਦੁੱਧ 12 ਲੀਟਰ ਆ, ਕਹਿਣ ਵਾਲਾ ਨਹੀਂ ਆ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ ਹੁਣ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਸੂਆ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ ਕੋਈ ਵੀਰ ਭਰਾ, ਵੱਡੀ ਮਹੀਂ ਆ, ਕੱਦ ਵਜਨ ਵਾਲੀ ਤੁਹਾਡੇ ਵੀ ਸਾਹਮਣੇ ਆ।
ਅੱਛਾ ਜੀ।
ਤੇ ਸੂਈ ਨੂੰ ਅੱਜ ਸਾਰਾ ਇਹਨੂੰ ਪੰਜਵਾਂ ਕੁ ਦਿਨ ਆ ਤੇ ਪੰਜਾਂ ਦਿਨਾਂ ਦੇ ਵਿੱਚ ਹੀ ਵੀਰ ਜੀ 12-13 ਕਿਲੋਆਂ ਦੇ ਦੁੱਧ ਤੇ ਚਲ ਗਈ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਦੁੱਧ ਇਹਨੇ ਮਹੀਂ ਨੇ ਮੇਰੇ ਖਿਆਲ ਨਾਲ ਜ਼ਿਆਦਾ ਨਹੀਂ ਮੈਂ ਕਹਿੰਦਾ ਤੇ 15-16 ਕਿਲੋਆਂ ਤੋਂ ਨਹੀਂ ਮਰਦੀ। ਥਣ ਭਾਂਡਾ ਵਿਖਾਓ ਤੁਸੀਂ,
ਠੀਕ ਹੈ, ਠੀਕ ਹੈ। ਲਓ ਭਾਜੀ ਥਣ ਭਾਂਡਾ ਕਰੋ ਚੈੱਕ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਬਿਲਕੁਲ ਤਾਜੀ ਸੂਈ ਵੀਰ ਜੀ, ਨਾੜੂ ਨਾਲ ਆ ਜੀ, ਸਾਰਾ ਪੰਜਵਾਂ ਕੁ ਦਿਨ ਅੱਜ ਸੂਈ ਨੂੰ।
ਅੱਛਾ ਜੀ। ਤੇ ਜਵਾਕ ਕੀ ਆ ਗਿਆ ਜੀ?
ਹਾਂਜੀ, ਜਵਾਕ ਮੇਲ ਕਾਫ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਬਾਈ ਇਹਦੇ।
ਦੁੱਧ ਵੀਰ ਜੀ ਭੱਜੀ ਆਉਂਦੀ ਮਹੀਂ, ਪਤਾ ਨਹੀਂ ਕਿਹੜੇ ਹਿਸਾਬ ਨਾਲ ਤੇ।
ਚੱਕੋ ਬਾਈ ਦੁੱਧ ਦਾ ਡਰਮ ਜੇ ਦੁੱਧ ਦਾ। ਕਰੋ ਇਹ ਵੀ ਜੈਡ ਬਲੈਕ ਆ ਗਈ ਆ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਇਹਨੂੰ ਬਾਈ ਥੋੜਾ ਪਿੱਛੇ ਕਰ ਦਈਏ ਕਿਤੇ ਥੱਲੇ ਹੀ ਨਾ ਜੇ ਵੀ।
ਹਾਂ।
ਲਓ ਵੀ ਪਸ਼ੂ ਪਾਲਕ ਭਰਾਵੋ, ਤੁਹਾਡੇ ਵਾਸਤੇ ਲੈ ਆਂਦਾ ਤੋਹਫਾ ਅੱਜ ਦੁੱਧ ਦਾ ਡਰਮ। ਤੇ ਕਰੋ ਚੈੱਕ ਤੁਸੀਂ, HF ਗਾਂ ਵਰਗਾ ਹੀ ਹਵਾਨਾ ਲਾਇਆ, ਉਹਨਾਂ ਅੱਗੇ ਨੂੰ ਤੇ ਉਹਨਾਂ ਹੀ ਪਿੱਛੇ ਨੂੰ ਬਣਿਆ ਵਾ।
ਇਹ ਇਸ ਤਰ੍ਹਾਂ ਦੀਆਂ ਮਈਆਂ ਕਈ ਵਾਰ 20-20 ਕਿਲੋ ਵੀ ਭਰ ਜਾਂਦੀਆਂ ਹੁੰਦੀਆਂ।
ਠੀਕ ਹੈ, ਠੀਕ ਹੈ। ਲਓ ਬਾਕੀ ਸੇਵਾ ਤੇ ਹਨਾ।
ਬਾਕੀ ਸੇਵਾ ਤੇ ਡਿਪੈਂਡ ਕਰਦਾ ਇਸ ਟਾਈਮ ਦੇ ਵਿੱਚ 12-13 ਕਿਲੋ ਬੋਲੇ ਲਾ ਲਓ ਵੀ ਹੋਊਗਾ ਪੰਜਵੇਂ ਦਿਨ ਦੀ ਸੂਈ ਥੱਲੇ।
ਇਸ ਟਾਈਮ ਮੌਕੇ ਤੇ ਕਿੰਨਾ ਦੱਸਿਆ? 13। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬੌਲਾ ਹੀ ਬੌਲਾ ਜਿਹੜਾ 12-13 ਲੀਟਰ ਬਿਲਕੁਲ ਤਿਆਰ ਹੈ ਇਹਦੇ ਕੋਲ। ਤੇ ਜੇ ਕੋਈ ਵੀਰ ਭਰਾ ਲੈ ਜਾਊਗਾ ਸਾਂਭ ਵਾਲਾ ਤੇ ਦੁੱਧ ਚੰਗਾ ਚਵਾਈ ਜਾਊਗੀ। ਤੇ ਕਰੋ ਚੈੱਕ ਤੁਸੀਂ, ਐਨ HF ਗਾਂ ਵਰਗਾ ਹਵਾਨਾ ਵਾ ਤੇ ਥਣ ਵੀ ਬਹੁਤ ਚੰਗਾ ਵਿਰਲ ਤੇ ਲੱਗਾ ਵਾ।
ਹਾਂਜੀ।
ਕਰੋ ਜੀ ਚੈੱਕ, ਐਨ ਭੁੱਖਾਂ ਲੈਂਦੀਆਂ ਵੇਖ ਵੇਖ ਕੇ। ਤੇ
ਇਹ ਵੀਰ ਜੀ ਫਿਰ ਧਾਰਾ ਮਰਵਾ ਦਈਏ ਆਪਾਂ ਮਾੜੀਆਂ ਜੀਆਂ ਨਾਲ।
ਕੋਈ ਗੱਲ ਨਹੀਂ, ਮਰਾਓ ਜ਼ਰੂਰ।
ਅੱਜ ਸੂਈ ਇਹਨੇ ਫੇਰ ਪਵਾ ਲੈਣਾ ਬੱਚਾ।
ਠੀਕ ਹੈ, ਠੀਕ ਹੈ। ਹਾਂਜੀ ਬਾਈ, ਆ ਪਤਾ ਕਿਹੜੇ ਸੀਮਨ ਦਾ ਜਵਾਕ ਚੰਗਾ ਆ ਗਿਆ ਪਿੱਛੇ ਨਾ।
ਨਹੀਂ ਵੀਰ ਜੀ ਪਤਾ ਨਹੀਂ ਜੀ, ਪਰ ਹੈ ਉਸ ਤਰ੍ਹਾਂ ਮੰਨ ਲਓ ਵੀ ਚੰਗੇ ਸੀਮਨ ਦਾ ਹੀ ਹੈ ਕਹਿੰਦਾ।
ਠੀਕ ਹੈ, ਠੀਕ ਹੈ। ਲਓ ਭਾਜੀ, ਪੰਜਾਂ ਇੱਕ ਦਿਨਾਂ ਦਾ ਹੋਇਆ ਵਾ ਤੇ ਨਾੜੂ ਨਾਲ ਆ ਤੇ ਕੱਦ ਕੁੱਦ ਚੰਗਾ ਕਰ ਜਾਣਾ ਇਹਨੇ ਮਾਲੀ ਨੇ।
ਸੱਜਰ ਡੰਗਰ ਦਾ ਵੀਰ ਜੀ ਇਹ ਭਾਵੇਂ 10 ਵਾਰੀ ਦਿਹਾੜੀ 'ਚ ਬੱਚਾ ਛੱਡ ਕੇ ਬਹਿ ਜਾਓ ਥੱਲੇ।
ਹਾਂਜੀ ਹਾਂਜੀ।
ਹਾਂਜੀ।
ਨਾਲੇ ਜਿਹੜੇ ਠੰਡੇ ਸੁਭਾਅ ਵਾਲੇ ਪਸ਼ੂ ਦਾ ਵਾਧਾ ਹੁੰਦਾ।
ਠੰਡੇ ਸੁਭਾਅ ਵਾਲੇ। ਹਾਂਜੀ। ਆ ਵੀ ਗਈ ਵੇਖੋ ਵੀਰ ਜੀ, ਥਣ ਵੇਖੋ ਕੱਢਿਆ ਮਹੀਂ ਨੇ।
ਲਓ ਬਈ, ਕਰੋ ਲਾਗੇ ਤੋਂ ਚੈੱਕ ਤੁਸੀਂ, ਥਣਾਂ ਦਾ ਪਸਮਾ ਬਹੁਤ ਹੀ ਚੰਗਾ ਵਾ ਤੇ ਥਣ ਵੀ ਨੋਕ ਵਾਲਾ ਲੱਗਾ ਵਾ। ਤੇ ਬਾਕੀ ਚਵਾਈ ਤੁਹਾਨੂੰ ਦਿਖਾਉਂਦੇ ਆਪਾਂ ਜੀ।
ਦੋ ਆਈ
ਆ ਪਾਣੀ ਜਿਹਾ ਰੋੜ ਲਾ ਜਿਹੜਾ ਰਹਿ ਗਿਆ ਥੋੜਾ ਜਿਹਾ।
ਥਣ ਵੀਰ ਜੀ, ਥਣ ਵੇਖੋ ਤੁਸੀਂ।
ਲਓ ਬਾਈ, ਅਗਲੇ ਥਣਾਂ ਦੀ ਚਵਾਈ ਆ ਤੇ ਐਨ ਮੋਟਰ ਹੀ ਹਿਸਾਬ ਨਾਲ ਛੁੱਟ ਪਈ ਦੋ ਦੀ। ਕਰੋ ਚੈੱਕ, ਆ ਗੋਲ ਧਾਰਾਂ ਦੇ ਮੋਟੀਆਂ ਧਾਰਾਂ ਆਉਂਦੀਆਂ ਵਾ। ਆਉਂਦੀ ਸਾਫ ਫੁੱਟ।
ਹੂੰ।
ਠੀਕ ਆ। ਲਓ ਬਾਈ ਜੀ, ਕਰੋ ਚੈੱਕ ਤੁਸੀਂ। ਤੇ ਬਾਈ ਮਗਰਲੇ ਥਣਾਂ ਦੀਆਂ ਵੀ ਜਰਾ ਮਰਾ ਦੇ ਧਾਰਾਂ। ਲਓ ਬਾਈ, ਕਰੋ ਚੈੱਕ ਤੇ ਆ ਮਗਰਲੇ ਥਣਾਂ ਦੀ ਚਵਾਈ ਹੈ, ਬਿਲਕੁਲ ਪੋਲੀਆਂ ਧਾਰਾਂ ਵਾ, ਐਨ ਸੂੰ ਵਰਗੀ ਚਵਾਈ ਆ। ਤੇ ਕਰੋ ਜੀ ਚੈੱਕ, ਬਿਲਕੁਲ ਸ਼ਾਂਤ ਸੁਭਾਅ ਵਾਲੀ ਝੋਟੀ ਆ। ਤੇ 6 ਵਜੇ ਸਵੇਰੇ ਬਾਈ ਨੇ ਚੋਈ ਆ ਤੇ ਫੇਰ ਬਹਿ ਗਿਆ, 10 ਦਾ ਟਾਈਮ ਹੋਇਆ ਜੇ।
ਚੱਲ ਬਸ ਕਰੋ।
ਠੀਕ ਹੈ ਜੀ। ਤੇ ਇਹਦਾ ਬਾਈ ਮੁੱਲ ਫਿਰ ਕੀ ਕਰਨਾ?
ਮੁੱਲ ਵੀਰ ਜੀ ਵੇਖੋ ਭਾਵੇਂ ਤਾਜ਼ਾ ਸੋਇਆ ਡੰਗਰ ਆ, ਅੱਧਾ ਕਿਲੋ ਚੋਇਆ ਗਿਆ ਵੇ।
ਹਿਲਾ ਦੇ ਮਾੜੀ ਜਿਹੀ।
ਚਲੋ ਕੋਈ ਗੱਲ ਨੀ, ਆਪਾਂ ਚਵਾਈ ਦਿਖਾਉਣੀ।
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਬਹੁਤ ਹੀ ਚੰਗਾ ਕੱਲਾ ਕੱਲਾ ਥਣ ਗੱਡਿਆ ਵਾ।
ਦੁੱਧ ਵੀਰ ਜੀ ਜ਼ਿਆਦਾ ਨਹੀਂ ਮੈਂ ਕਹਿੰਦਾ, ਇਹਨੇ ਮਹੀਂ ਨੇ 15 16 ਕਿਲੋ ਦੁੱਧ ਰਮਾਨ ਨਾਲ।
ਅੱਛਾ ਜੀ।
ਅੱਜ ਤੋਂ ਮੰਨ ਲਓ ਹਫ਼ਤੇ ਦੇ ਵਿੱਚ ਵਿੱਚ 15 ਕਰ ਜੇ, 16 ਕਰ ਜੇ, ਗਰੰਟੀ ਇਸ ਚੀਜ਼ ਦੀ, ਭਾਵੇਂ ਕੋਈ ਲਿਖ ਕੇ ਲੈ ਜੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਮਹੀਂ ਨੇ ਦੁੱਧ ਦੇਣਾ ਹੀ ਦੇਣਾ ਇਹਨੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਵੀਰ ਜੀ ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਇੱਕੋ ਹੀ ਗੱਲ ਹਾਂ ਨਾ ਵਾਲੀ, ਇੱਕ ਪੰਜ ਦੀ ਮਹੀਂ ਦੇ ਦਾਂਗੇ, 200 ਰੁਪਏ ਛੋਟ ਇੱਕ ਪੰਜ ਦੀ।
ਅੱਛਾ ਜੀ। ਇੱਕ ਪੰਜ ਦੀ ਹਾਂ ਨਾ ਜੀ।
ਹਾਂਜੀ, ਵੇਚਣ ਨੂੰ ਵੀਰ ਜੀ ਇੱਕ 10 ਦੀ, ਇੱਕ 20 ਦੀ ਵੇਚ ਸਕਦੇ ਆਪਾਂ, ਪਰ ਬਿਲਕੁਲ ਜਾਇਜ਼ ਜੀ ਆਪਾਂ ਆਲੂਆਂ ਦੇ ਭਾਅ ਤੁਹਾਨੂੰ ਪਤਾ ਆਲੂਆਂ ਦੇ ਭਾਅ ਹੀ।
ਠੀਕ ਹੈ, ਠੀਕ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਜ਼ਾਰ ਜਿਹੜਾ ਬਹੁਤ ਹੀ ਗਰਮ ਆ ਤੇ ਬਾਕੀ ਪਸ਼ੂ ਬਾਈ ਦੇ ਕੋਲ ਬਿਲਕੁਲ ਨਾਰਮਲ ਰੇਟ ਤੇ ਆ।
ਬਿਲਕੁਲ ਤਾਜ਼ੀ ਸੂਈ ਹੈ ਵੀਰ ਜੀ, ਸਾਰੀ ਗਰਮੀਆਂ ਮਹੀਂ ਰੱਜ ਕੇ ਕੋਈ ਚੋਲੇ ਨਾ ਤੇ ਸਿਆਲ 'ਚ ਜਾ ਕੇ ਫੇਰ ਮੰਨ ਲਓ ਵੀ 80 90 ਹਜ਼ਾਰ ਦੀ ਵੇਚ ਸਕਦਾ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਸਿੰਗਲ ਹੱਡੀ ਆ ਤੇ ਦੁੱਧ 15 16 ਲੀਟਰ ਭਰ ਦੂਗੀ।
ਭਰ ਦੇਣਾ, ਭਰ ਦੇਣਾ ਵੀਰ ਜੀ ਇਹਨੇ ਰਮਾਨ ਨਾਲ।
ਇਹ ਜਿਹੜਾ 12 13 ਲੀਟਰ ਮੌਕੇ ਤੇ ਇਸ ਟਾਈਮ ਬੌਲਾ ਹੀ ਬੌਲਾ ਤਿਆਰ ਆ।
ਹਾਂਜੀ, ਆਹ ਉਹ ਕੱਦ ਕਾਠੀ ਦੀ ਗਾਂਹ ਨੂੰ ਰੁਪਈਏ ਵਟਾਉਣ ਵਾਲੀ ਝੋਟੀ, ਭਾਵੇਂ 2-2.5 ਲੱਖ ਦੀ ਝੋਟੀ ਬਣਨ ਵਾਲੀ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਦੁੱਧ ਦੇ ਡਰਾਮੀ ਆ ਦੋਵੇਂ, ਕਰੋ ਚੈੱਕ ਤੁਸੀਂ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਆ ਕਰੋ ਬਾਈ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।